ਜੁੰਡਿਆਲਾ ਗੁਰੂ ਦੇ ਟਾਲੀਆਣਾ ਮੰਦਿਰ ਤੋਂ RAM ਨੌਮੀ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਜਿਸ ਵਿੱਚ ਮੁੱਖ ਮਹਿਮਾਨ ਵਜੋਂ ਕੈਬਨਿਟ ਮੰਤਰੀ ਹਰਪਜਨ ਸਿੰਘ ਈਟੀਓ ਅਤੇ ਬਾਬਾ ਪਰਮਾਨੰਦ ਜੀ ਨੇ ਸ਼ਿਰਕਤ ਕੀਤੀ RAM ਨੌਮੀ ਉਤਸਵ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਇਸ ਮੌਕੇ ਕੈਬਨਿਟ ਮੰਤਰੀ ਹਰਪਜਨ ਸਿੰਘ ਈਟੀਓ ਨੇ ਲੋਕਾਂ ਨੂੰ ਸੰਬੋਧਨ ਕੀਤਾ ਅਤੇ ਸ਼੍ਰੀ ਰਾਮ ਜੀ ਦੇ ਦਰਸਾਏ ਹੋਏ ਮਾਰਗ ਤੇ ਚੱਲਣ ਦੀ ਨਸੀਹਤ ਕੀਤੀ ਜੀ ਮੇਰੇ ਸਾਰੇ ਵੀਰਾਂ ਨੂੰ ਮੈਂ ਸੋਨੀਏ ਨੇਜਾ ਪ੍ਰਧਾਨ ਸ਼੍ਰੀ ਰਾਮ ਨਵੀ ਉਸਤ ਕਮੇਟੀ ਜਨਿਆਲਾਗੁਰੂ ਮੈਂ ਇਸ ਸ਼ੁਭ ਮੌਕੇ ਤੇ ਆਪਣੇ ਦੇਸ਼ ਵਾਸੀਆਂ ਨੂੰ ਤੇ ਆਪਣੇ ਗੈਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਸ਼੍ਰੀ ਰਾਮ ਨਵੀ ਉਸਤ ਕਮੇਟੀ ਜੋ ਕਿ 4-5 ਸਾਲ ਤੋਂ ਲਗਾਤਾਰ ਸ਼੍ਰੀ ਰਾਮ ਨਮਿਦੀ ਖੇਵਾ ਯਾਤਰਾ ਕੱਢ ਰਹੀ ਹੈ ਇਸ ਵਿੱਚ ਦੇਸ਼ ਵਾਸੀਆਂ ਦਾ ਸ਼ਹਿਰ ਵਾਸੀਆਂ ਦਾ ਬਹੁਤ ਜ਼ਿਆਦਾ ਸਹਿਯੋਗ ਆ ਇਸ ਸਹਿਯੋਗ ਦੇ ਨਾਲ ਹੀ ਇਹ ਸ਼ੁਭ ਯਾਤਰਾ ਬੜੀ ਹਰਸੋਹਲਾਸ਼ ਨਾਲ ਕੱਢੀ ਜਾਂਦੀ ਹੈ ਤੇ ਇਸ ਦਿਨ ਦਾ ਇੱਕ ਖਾਸ ਮਹੱਤਵੀ ਹੁੰਦਾ ਵਾ ਕਿਉਂਕਿ ਇਸ ਦਿਨ ਭਗਵਾਨ ਸ਼੍ਰੀ ਰਾਮ ਜੀ ਨੇ ਤੁਰਕਾ ਜੀਤੋਂ ਸ਼ਕਤੀਆਂ ਲੈ ਕੇ ਨਵੇਂ ਦਿਨ ਯੁੱਧ ਵਿੱਚ ਯੁੱਧ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਸੀ ਤੇ ਇਸ ਦਿਨ ਦੋ ਸ਼੍ਰੀ ਰਾਮ ਜੀ ਦੀ ਤੇ ਸ਼੍ਰੀ ਦੁਰਗਾ ਜੀ ਦੀ ਪੂਜਾ ਕੀਤੀ ਜਾਂਦੀ ਹੈ ਤੇ ਮੈਂ ਅਕੀ ਧੰਨਵਾਦੀ ਆ ਆਪਣੇ ਵੀਰਾਂ ਦਾ ਭਰਾਵਾਂ ਦਾ ਜਿਹੜਾ ਸਾਡੇ ਨਾਲ ਮੋਢਾ ਨਾਲ ਜੋੜ ਕੇ ਸਾਡਾ ਸਹਿਯੋਗ ਦਿੰਦੇ ਆ ਹਰ ਤਿਹਾੜ ਦੇ ਵਿੱਚ ਤੇ ਬਾਕੀ ਸਾਡੀ ਗੱਲ ਰੋਕੀ ਜੀ ਕਰਨਗੇ ਸਾਡੇ ਭਰਾ ਮੱਟੀ ਜੀ ਆਇ ਕਾਂਤ ਸਿੰਘ ਪ੍ਰਧਾਨ ਪੰਜਾਬ ਲੋ ਜੀ ਮਹਤ ਜੀ ਗੱਲ ਕਰੋ ਇਹ ਜੀ ਝਾਲੀਆਂ ਨੇ ਮੰਤਰ ਤੋਂ ਆਰੰਭ ਹੋ ਕੇ ਸਾਡੇ ਸ਼ੁਭ ਯਾਤਰਾ ਦੇ ਮੁੱਖ ਮਹਿਮਾਨ ਸ਼੍ਰੀ ਰਪੇਜ ਸਿੰਘ ਈਟੀਓ ਉਹਨਾਂ ਦੇ ਪ੍ਰਧਾਨ ਸਤਿੰਦਰ ਜੀ ਤੇ ਮੁੱਖ ਮਹਿਮਾਨ ਬਾਬਾ ਪਰਮਾਨੰਦ ਜੀ ਰਹਿਣਗੇ ਤੇ ਤਪਸਤਾਨ ਬਾਬਾ ਹੰਦਾਲ ਜੀ ਤੋਂ ਬਾਬਾ ਪਰਮਾਨੰਦ ਜੀ ਸਾਡੇ ਮੁੱਖ ਮਹਿਮਾਨ ਨੇ ਇਹ ਸ਼ੋਭਾ ਯਾਤਰਾ ਦਾਲੀਆਂ ਨੇ ਮੰਦਰ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਸਾਰੇ ਵਕ ਵਕ ਬਿਜਾਰਾ ਚ ਹੁੰਦੀ ਹੋਈ ਦੁਬਾਰਾ ਫਿਰ ਇੱਥੇ ਸਮਾਪਤ ਹੋਵੇਗੀ ਜੈ ਸ਼੍ਰੀ ਰਾਮ ਜੀ